ਗੁਰਬਾਣੀ ਪੜ੍ਹ ਕੇ ਗੁਰੂ ਘਰ ਤੋਂ ਬਾਹਰ ਆਇਆ, ਉਹਦੇ ਨਾਲ ਕੁੱਟਮਾਰ ਕੀਤੀ, ਉਹਦੀ ਦਸਤਾਰ ਲਾਹੀ, ਹੋਰ ਤੇ ਲੰਮੇ ਪਾ ਪਾ ਕੁੱਟਿਆ ਗਿਆ ਵਿਚਾਰਾ ਨਿਹੰਗ ਸਿੰਘ ਨਾ।
ਤੇ ਅੱਗੇ ਨਾ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਦੀ ਦੂੰਗਾ ਮੈਂ।
ਜੇ ਉਹਨੇ ਕੀਤਾ, ਉਹ ਤੋਂ ਬਾਅਦ ਉਹਦੀ ਘਰ ਵਾਲੀ ਜਾ ਕੇ ਉਸ ਨਿਹੰਗ ਸਿੰਘ ਦੇ ਘਰ ਇੰਨਾ ਗਲਤ ਬੋਲੀ ਆ ਵੀ ਅਸੀਂ ਕਿੱਲਿਆਂ ਦੇ ਕਿੱਲੇ ਜ਼ਮੀਨ ਵੇਚ ਕੇ ਤੇ ਨਿਹੰਗ ਸਿੰਘ ਨੂੰ ਮਾਰ ਕੇ ਉੱਤੇ ਲਾਵਾਂਗੇ। ਉਹ ਦੱਸਦੇ ਕਿ ਪੀਰਾਪੁਰਾ ਦੀ ਚੌਂਕੀ ਵੀ ਲਾਉਂਦਾ ਤੇ ਫਿਰ ਬੜਾ ਵੱਡਾ ਜ਼ਿਮੀਂਦਾਰ ਘਰਾਣੇ ਦਾ ਬੰਦਾ ਉਹ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਹੜੇ ਕਿ ਸ੍ਰਿਸ਼ਟੀ ਦੇ ਮਾਲਕ ਹੈ, ਜਿਹੜੀ ਕਿ ਸਾਰੀ ਦੁਨੀਆ ਨੂੰ ਪਤਾ ਹੈ, ਸ਼ਬਦਾਵਲੀ ਬੋਲੀ, ਗਾਲਾਂ ਕੱਢੀਆਂ, ਮੰਦਾ ਚੰਗਾ ਬਹੁਤ ਜ਼ਿਆਦਾ, ਜਿਹੜਾ ਕਿ ਆਪਾਂ ਮੀਡੀਆ 'ਚ ਨਹੀਂ ਬੋਲ ਸਕਦੇ। ਪੂਰੇ ਪਿੰਡ ਦੀ ਪੰਚਾਇਤ ਇਕੱਠੀ ਕੀਤੀ, ਉਹਨਾਂ ਨੇ ਇਹ ਕਿਹਾ ਵੀ ਦੇਖੋ ਇੱਕ ਬੰਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਰਿਵਾਰ ਨੂੰ ਗਲਤ ਬੋਲ ਰਿਹਾ, ਉਹ ਵੀ ਪੰਜਾਬ ਦੇ ਵਿੱਚ। ਨਿੰਦਕਯੋਗ ਗੱਲ, ਇੱਕ ਪੰਚਾਇਤ ਕੁਛ ਨਹੀਂ ਕਰ ਸਕਦੀ। ਪਹਿਲੀ ਗੱਲ ਤੇ ਪਿੰਡ ਦੇ ਲੋਕਾਂ ਨੂੰ ਇਹਨੂੰ ਛਿੱਤਰ ਮਾਰ ਕੇ ਉਹਨੂੰ ਬੰਨਣਾ ਚਾਹੀਦਾ ਸੀ। ਤੇ ਘਰੋਂ ਤਕੜੇ ਹੋਣ ਕਰਕੇ ਮਾੜਾ ਬੰਦਾ ਉਹਦੇ ਵੱਲ ਵੇਖਦਾ ਵੀ ਨਹੀਂ ਸੀਗਾ। ਅੱਧਾ ਪਿੰਡ ਦੇ ਡਰਦੇ ਨਹੀਂ ਉੱਤੇ ਕੋਈ ਕਾਰਵਾਈ ਕੀਤੀ ਪਿੰਡ ਵਾਲਿਆਂ ਨੇ। ਕੋਈ ਗਰੀਬ ਹੁੰਦਾ ਤੇ ਪਿੰਡ ਵਾਲਿਆਂ ਨੇ ਪਹਿਲਾਂ ਹੀ ਕੁੱਟ-ਕੁੱਟ ਕੇ ਮਾਰ ਦੇਣਾ ਸੀ ਉਹ।
ਬਾਬਾ ਜੀ, ਜਿਵੇਂ ਮੈਂ ਜ਼ਿਕਰ ਕੀਤਾ ਕਿ ਸੋਸ਼ਲ ਮੀਡੀਆ ਤੇ ਅਕਸਰ ਹੀ ਕਿਸੇ ਨਾ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਅਜਿਹਾ ਕੰਮ ਕੀਤਾ ਜਾਂਦਾ ਹੈ, ਇਸ ਦੇ ਪਿੱਛੇ ਦਾ ਕਾਰਨ ਤੁਸੀਂ ਕੀ ਮੰਨਦੇ ਹੋ? ਦੂਜਾ, ਉਹ ਬੰਦਾ ਕੌਣ ਸੀ ਜਿਸ ਦੁਆਰਾ ਅਜਿਹਾ ਕੀਤਾ ਗਿਆ? ਤੁਸੀਂ ਵੀ ਉੱਥੇ ਪਹੁੰਚਦੇ ਹੋ, ਕੀ ਗੱਲਬਾਤ ਹੁੰਦੀ ਹੈ?
ਦੇਖੋ, ਸਾਰਿਆਂ ਨੂੰ ਪਤਾ, ਸੋਸ਼ਲ ਮੀਡੀਆ ਤੇ ਸਾਰਿਆਂ ਨੇ ਵੇਖਿਆ ਉਹ ਸ਼ਰਾਰਤੀ ਅਨਸਰ ਵੱਲੋਂ ਪਹਿਲੋਂ ਤੇ ਇੱਕ nihang singh ਵਿਚਾਰਾ ਗੁਰਬਾਣੀ ਪੜ੍ਹ ਕੇ ਗੁਰੂ ਘਰ ਤੋਂ ਬਾਹਰ ਆਇਆ, ਉਹਦੇ ਨਾਲ ਕੁੱਟਮਾਰ ਕੀਤੀ, ਉਹਦੀ ਦਸਤਾਰ ਲਾਹੀ, ਕੇਸ ਪੁੱਟੇ ਗਏ, ਹੋਰ ਤੇ ਲੰਮੇ ਪਾ ਪਾ ਕੁੱਟਿਆ ਗਿਆ ਵਿਚਾਰਾ ਨਿਹੰਗ ਸਿੰਘ ਹਨਾ। ਚਲੋ ਜੇ ਉਹਦਾ ਕੋਈ ਗੱਲ ਹੈ ਸੀ ਨਿਹੰਗ ਸਿੰਘ ਨਾਲ, ਉਸ ਤੋਂ ਬਾਅਦ ਉਹਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਹੜੇ ਕਿ ਸ੍ਰਿਸ਼ਟੀ ਦੇ ਮਾਲਕ ਹੈ, ਜਿਹੜੀ ਕਿ ਸਾਰੀ ਦੁਨੀਆ ਨੂੰ ਪਤਾ ਹੈ, ਉਹਨਾਂ ਨੂੰ ਵੀ ਇੰਨੀਆਂ ਗਲਤ ਸ਼ਬਦਾਵਲੀ ਬੋਲੀ, ਗਾਲਾਂ ਕੱਢੀਆਂ, ਮੰਦਾ ਚੰਗਾ ਬਹੁਤ ਜ਼ਿਆਦਾ, ਜਿਹੜਾ ਕਿ ਆਪਾਂ ਮੀਡੀਆ 'ਚ ਨਹੀਂ ਬੋਲ ਸਕਦੇ। ਇੱਥੋਂ ਤੱਕ ਵੀ ਕੀ ਹੈ, ਕਈ ਸ਼ਬਦ ਸ਼ਾਇਦ ਮੀਡੀਆ 'ਤੇ ਵਾਇਰਲ ਹੋਏ ਵੀ ਆ। ਤੇ ਉਹ ਤੋਂ ਬਾਅਦ ਕੁਝ ਨਿਹੰਗਾ ਸਿੰਘਾਂ ਨੇ ਚਲੋ ਦੱਸਦੇ ਵੀ ਸੋਧਾ ਵੀ ਲਾਇਆ ਉਹਦਾ। ਉਹ ਤੋਂ ਬਾਅਦ ਸਾਰੀ ਨਿਹੰਗ ਸਿੰਘ ਜਥੇਬੰਦੀ ਅਸੀਂ ਪਹੁੰਚੇ ਉੱਥੇ, ਨਿਹੰਗ ਸਿੰਘ ਭੇਜੇ ਤੇ ਉਸ ਸ਼ਰਾਰਤੀ ਅਨਸਰ ਤੇ ਪਚਾਨਵੇਂ ਇਹਦਾ ਪਰਚਾ ਦਰਜ ਕੀਤਾ ਗਿਆ। ਉਹਦੀ ਜਿਹੜੀ ਘਰ ਵਾਲੀ ਏ ਉਹ ਵੀ ਗਲਤ ਬੋਲੀ, ਉਹਦੇ ਤੇ ਵੀ ਪਰਚਾ ਦਰਜ ਕਰਵਾਇਆ ਗਿਆ। ਉਸ ਤੋਂ ਬਾਅਦ ਪੂਰੇ ਪਿੰਡ ਦੀ ਪੰਚਾਇਤ ਇਕੱਠੀ ਕੀਤੀ ਉੱਥੇ ਆਪਾਂ ਜਾ ਕੇ, ਪੂਰੇ ਪਿੰਡ ਦੀ ਪੰਚਾਇਤ ਇਕੱਠੀ ਕੀਤੀ, ਉਹਨਾਂ ਨੇ ਇਹ ਕਿਹਾ ਵੀ ਦੇਖੋ ਇੱਕ ਬੰਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਰਿਵਾਰ ਨੂੰ ਗਲਤ ਬੋਲ ਰਿਹਾ, ਉਹ ਵੀ ਪੰਜਾਬ ਦੇ ਵਿੱਚ। ਵੀ ਪੰਚਾਇਤ ਨੂੰ ਵੀ ਬੜੀ ਨਿੰਦਕਯੋਗ ਗੱਲ, ਇੱਕ ਪੰਚਾਇਤ ਕੁਛ ਨਹੀਂ ਕਰ ਸਕਦੀ। ਪਹਿਲੀ ਗੱਲ ਤੇ ਪਿੰਡ ਦੇ ਲੋਕਾਂ ਨੂੰ ਇਹਨੂੰ ਛਿੱਤਰ ਮਾਰ ਕੇ ਉਹਨੂੰ ਬੰਨਣਾ ਚਾਹੀਦਾ ਸੀ ਵੀ ਜਿਹੜਾ ਬੰਦਾ ਇੱਕ ਪਿੰਡ ਦੇ ਵਿੱਚ ਇੰਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗਲਤ ਬੋਲ ਰਿਹਾ। ਚਲੋ ਪੂਰੇ ਪੰਚਾਇਤ ਤੋਂ ਉੱਥੇ ਮਤਾ ਪਵਾਇਆ ਗਿਆ, ਲਿਖਤੀ ਲੋਸਮੈਂਟ ਕਰਾਈ ਗਈ ਏ ਵੀ ਜਿੰਨਾ ਚਿਰ ਤੱਕ ਉਹ ਬੰਦੇ ਦਾ ਜਿਹੜਾ ਕਾਨੂੰਨੀ ਕਾਰਵਾਈ ਚੱਲਦੀ ਉਹ ਤੇ ਚੱਲਦੀ ਆ, ਤੇ ਉਹਦੇ ਤੋਂ ਬਾਅਦ ਸਾਰਾ ਪਰਿਵਾਰ ਆ ਕੇ ਗੁਰੂ ਘਰ ਜਿੰਨਾ ਚਿਰ ਨੱਕ ਨਹੀਂ ਰਗੜੇਗਾ, ਓਨਾ ਚਿਰ ਉਹ ਬੰਦੇ ਦੇ ਘਰ 'ਚ ਕੋਈ ਖੁਸ਼ੀ ਹੋਵੇ, ਕੋਈ ਗਮੀ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਹੀਂ ਜਾਣਗੇ। ਤੇ ਪੂਰੇ ਪਿੰਡ ਵੱਲੋਂ ਬਾਈਕਾਟ ਕੀਤਾ ਗਿਆ ਉਹਦਾ।
ਬਾਬਾ ਜੀ, ਇਹ ਵੀ ਗੱਲਾਂ ਸੁਣਨ ਨੂੰ ਆਉਂਦੀਆਂ ਨੇ ਕਿ ਕਿਸੇ ਗੱਦੀ ਦੇ ਉੱਤੇ ਇਹ ਬੰਦਾ ਹੈਗਾ ਆ, ਤੇ ਇਹਦੇ ਪਿੱਛੇ ਦਾ ਕਾਰਨ ਪਤਾ ਲੱਗਿਆ ਤੁਹਾਨੂੰ ਕਿ ਕਿਉਂ ਉਸ ਦੁਆਰਾ ਅਜਿਹਾ ਕੀਤਾ ਗਿਆ? ਕਿਉਂਕਿ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਮੈਂਟਲੀ ਅਪਸੈਟ ਹੈ ਉਹ।
ਦੇਖੋ, ਜੇ ਮੈਂਟਲੀ ਅਪਸੈਟ ਹੈ, ਉਹ ਘਰ ਜਾ ਕੇ ਲੜਦਾ, ਆਪਣੇ ਆਪਣੇ ਮਾਂ ਪਿਓ ਨੂੰ ਕਿਉਂ ਨਹੀਂ ਗਾਲਾਂ ਕੱਢਦੇ? ਕੋਈ ਵੀ ਬੇਅਦਬੀ ਕਰਦਾ ਜਾਂ ਗੁਰੂ ਮਹਾਰਾਜ ਬਾਰੇ ਗਲਤ ਬੋਲਦਾ ਹੈ ਤੇ ਉਹਨੂੰ ਆਪਾਂ ਮੱਤ ਬੁੱਧੀ ਕਹਿ ਦਿੰਦੇ ਆ, ਪਾਗਲ ਕਹਿ ਦਿੰਦੇ ਆ। ਉਹ ਆਪਣੇ ਘਰ 'ਚ ਕਿਉਂ ਨਹੀਂ ਗਲਤ ਕੰਮ ਕਰਦਾ? ਜੇ ਉਹਨੇ ਕੀਤਾ, ਉਹ ਤੋਂ ਬਾਅਦ ਉਹਦੀ ਘਰ ਵਾਲੀ ਜਾ ਕੇ ਉਸ nihang singh ਦੇ ਘਰ ਇੰਨਾ ਗਲਤ ਬੋਲੀ ਆ ਵੀ ਅਸੀਂ ਕਿੱਲਿਆਂ ਦੇ ਕਿੱਲੇ ਜ਼ਮੀਨ ਵੇਚ ਕੇ ਤੇ nihang singh ਨੂੰ ਮਾਰ ਕੇ ਉੱਤੇ ਲਾਵਾਂਗੇ।
ਤੁਸੀਂ ਕਾਰਨ ਕੀ ਸਮਝਦੇ ਹੋ?
ਕਾਰਨ ਤੁਸੀਂ ਆਪ ਦੇਖ ਸਕਦੇ ਹੋ, ਕਿਉਂਕਿ ਉਹ ਦੱਸਦੇ ਕਿ ਪੀਰਾਪੁਰਾ ਦੀ ਚੌਂਕੀ ਵੀ ਲਾਉਂਦਾ ਹੈ।
ਅੱਛਾ ਜੀ।
ਤੇ ਫਿਰ ਬੜਾ ਵੱਡਾ ਜ਼ਿਮੀਂਦਾਰ ਘਰਾਣੇ ਦਾ ਬੰਦਾ ਉਹ, ਜੱਟ ਜ਼ਿਮੀਂਦਾਰ ਹਨਾ, ਤੇ ਘਰੋਂ ਤਕੜੇ ਹੋਣ ਕਰਕੇ ਮਾੜਾ ਬੰਦਾ ਉਹਦੇ ਵੱਲ ਵੇਖਦਾ ਵੀ ਨਹੀਂ ਸੀਗਾ। ਅੱਧਾ ਪਿੰਡ ਦੇ ਡਰਦੇ ਨਹੀਂ ਉੱਤੇ ਕੋਈ ਕਾਰਵਾਈ ਕੀਤੀ ਪਿੰਡ ਵਾਲਿਆਂ ਨੇ। ਕੋਈ ਗਰੀਬ ਹੁੰਦਾ ਤੇ ਪਿੰਡ ਵਾਲਿਆਂ ਨੇ ਪਹਿਲਾਂ ਹੀ ਕੁੱਟ-ਕੁੱਟ ਕੇ ਮਾਰ ਦੇਣਾ ਸੀ ਉਹ। ਇਸ ਕਰਕੇ ਜਦੋਂ ਸਾਰੀਆਂ nihang singh ਜਥੇਬੰਦੀ ਹੈ, ਫਿਰ ਸਾਰੀ ਕਾਰਵਾਈ ਕਰਾਈ, ਪ੍ਰਸ਼ਾਸਨ ਤੋਂ ਵੀ ਪਰਚੇ ਦਰਜ ਹੋਏ, ਉਹਦੇ ਤੇ ਵੀ, ਉਹਦੀ ਘਰਵਾਲੀ ਤੇ ਵੀ, ਤੇ ਪੂਰੇ ਪੰਚਾਇਤ ਨੂੰ ਇਕੱਠਿਆ ਕਰਕੇ ਫਿਰ ਮਤਾ ਪਵਾ ਕੇ ਪਿੰਡ 'ਚੋਂ ਵੀ ਉਹਦਾ ਬੇਦਖਲ ਕੀਤਾ ਪਿੰਡ 'ਚੋਂ। ਜਿੰਨਾ ਚਿਰ ਤੱਕ ਸਾਰਾ ਪਰਿਵਾਰ ਮਾਫੀ ਨਹੀਂ ਮੰਗੇਗਾ, ਓਨਾ ਚਿਰ ਗੁਰੂ ਘਰ ਦਾ ਉਹਦਾ ਕੋਈ ਸੰਬੰਧ ਨਹੀਂ, ਪੂਰੀ ਪੰਚਾਇਤ ਨਾਲ ਕੋਈ ਸੰਬੰਧ ਨਹੀਂ। ਪਿੰਡ 'ਚੋਂ ਵੀ ਬਾਈਕਾਟ ਕੀਤਾ ਗਿਆ ਉਸਦਾ।
ਤੁਸੀਂ ਇਹ ਗੱਲ ਵੀ ਕਿਤੇ ਤੁਸੀਂ ਕੀ ਸਮਝਦੇ ਹੋ ਵੀ ਕਿਤੇ ਨਾ ਕਿਤੇ ਉਸ ਬੰਦੇ ਦੇ ਨਾਲ ਜੋ nihang singh ਦੀ ਕੁੱਟਮਾਰ ਕੀਤੀ ਗਈ, ਉਹਦੇ ਨਾਲ ਉਹਦੀ ਪਰਸਨਲ ਰੰਜਿਸ਼ ਹੋ ਸਕਦੀ ਹੈ, ਜਾਂ ਫਿਰ ਉਹਦੇ ਗੁਰੂ ਘਰ ਦੇ ਪ੍ਰਤੀ ਹੀ ਉਸਦੇ ਮਨ ਦੇ ਵਿੱਚ ਇੰਨਾ ਜਿਹੜਾ ਵੈਰ ਵਿਰੋਧ ਸੀ ਕਿ ਉਹ ਸਾਹਮਣੇ ਆ ਗਿਆ ਨਿਕਲ ਕੇ?
ਦੇਖੋ, nihang singh ਨੂੰ ਪੁੱਛਿਆ ਗਿਆ ਪ੍ਰਸ਼ਾਸਨ ਦੇ ਸਾਹਮਣੇ ਵੀ, nihang singh ਕਹਿੰਦਾ ਵੀ ਮੇਰੀ ਇਹਦੇ ਨਾਲ ਕੋਈ ਜੱਦੀ ਦੁਸ਼ਮਣੀ ਨਹੀਂ, ਪਿੰਡ ਦੇ ਵਿੱਚ ਕੋਈ ਗੱਲਬਾਤ ਹੀ ਕੋਈ ਨਹੀਂ। ਜਿਵੇਂ ਕਿਸੇ ਬੰਦੇ ਨੂੰ ਕਿ ਇੱਕ ਬਾਣੇ ਤੋਂ ਨਫ਼ਰਤ, ਸਿੱਖਾਂ ਤੋਂ ਨਫ਼ਰਤ, ਤੇ ਉਹ ਨਫ਼ਰਤ ਕਰਕੇ ਉਹ ਬੰਦੇ ਨੇ ਇੰਨਾ ਜ਼ਹਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਾਰੇ ਵੀ ਬੋਲਿਆ ਤੇ nihang singh ਦੇ ਵੀ ਕੇਸ ਪੁੱਟੇ, ਦਬਾਲੇ ਵਧਾਏ। ਅਸੀਂ ਉੱਥੇ ਲੋਕਾਂ ਨੂੰ ਇਹੀ ਚੇਤਾਵਨੀ ਦਿੱਤੀ ਵੀ ਕੋਈ ਵੀ nihang singh ਹੋਵੇ, ਅੱਗੇ ਤੋਂ ਕੋਈ ਵੀ ਉਹਦੇ ਹੱਥੀਂ ਨਾ ਪਵੇ, ਕੋਈ ਉਹਦੀ ਦਬਾਲੇ ਦੀ ਬੇਇੱਜ਼ਤੀ ਨਾ ਕਰੇ, ਕੋਈ ਉਹਦੇ ਗਲ ਨਾ ਪਵੇ, ਕਿਉਂਕਿ ਜਿਹੜਾ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ। ਹਾਂ, ਕੋਈ ਵੀ nihang singh ਗਲਤ ਹੋਏਗਾ, ਗਲਤ ਨਸ਼ਾ ਕਰਦਾ ਫੜਿਆ ਜਾਵੇ, ਕੋਈ ਗਲਤ ਹਰਕਤ ਕਰਦਾ ਫੜਿਆ ਫੜਿਆ ਜਾਵੇ, ਸਾਨੂੰ ਜਥੇਬੰਦੀਆਂ ਨੂੰ ਦੱਸੋ, ਜਿੰਨੀ ਉਹਦੀ ਗਲਤੀ ਹੋਏਗੀ ਜਥੇਬੰਦੀ 'ਚ ਅਸੀਂ ਉਹਨੂੰ ਸਜ਼ਾ ਦੇਵਾਂਗੇ, ਸੰਗਲ ਵੀ ਲਾਵਾਂਗੇ, ਬੰਨਾਂਗੇ ਜੇ ਲੋੜ ਪਈ ਤੇ, ਜੇ ਉਹ ਗਲਤ ਹੈ। ਪਰ ਇਹ ਨਹੀਂ ਵੀ ਆਮ ਇਨਸਾਨ ਉੱਠ ਕੇ nihang singh ਦੇ ਹੱਥੀਂ ਪੈ ਜਾਏ ਜਾਂ ਦਬਾਲੇ ਦੀ ਬੇਪਤੀ ਕਰੇ, ਦਬਾਲਾ ਵਧਾਵੇ। ਨਹੀਂ, ਜੇ ਉਹ ਵਾਕਈ ਗਲਤ ਆ ਤੇ ਸਾਨੂੰ ਨਿਹੰਗਾ ਸਿੰਘਾਂ ਨੂੰ ਲਿਖ ਕੇ ਭੇਜਿਆ ਜਾਵੇ ਤੇ ਅਸੀਂ ਆਪ ਕਾਨੂੰਨੀ ਕਾਰਵਾਈ ਕਰਿਆ ਕਰਾਂਗੇ।